FIROZPUR ਦੇ ਬਸਤੀ ਨਿਜ਼ਾਮਦੀਨ ਵਾਲਾ ਵਿੱਚ ਲੋਕਾਂ ਨੇ ਬੱਚਾ ਚੋਰੀ ਕਰਨ ਵਾਲੇ ਇੱਕ ਸ਼ਖਸ ਨੂੰ ਦਬੋਚਿਆ, ਖੰਭੇ ਨਾਲ ਬੰਨ੍ਹ ਕੇ ਕੀਤੀ ਛਿੱਤਰ ਪਰੇਡ। ਸਕੂਲ ਜਾਣ ਸਮੇਂ ਮਾਂ ਦੇ ਹੱਥੋਂ ਬੱਚਾ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਕਤ ਨੌਜਵਾਨ, ਰੌਲਾ ਪਾਉਣ ਤੇ ਪਿੰਡ ਵਾਲਿਆਂ ਨੇ ਕੀਤਾ ਕਾਬੂ, ਖੰਭੇ ਨਾਲ ਬੰਨ੍ਹ ਕੇ ਕੀਤਾ ਹੀ ਪੁਲਿਸ ਦੇ ਹਵਾਲੇ। FIROZPUR ਦੀ ਬਸਤੀ ਨਿਜ਼ਾਮੁਦੀਨ ਵਾਲਾ ਵਿੱਚ ਇੱਕ ਬੱਚਾ ਖੋਹ ਕੇ ਲਿਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਆਰੋਪ ਵਿੱਚ ਪਿੰਡ ਵਾਲਿਆਂ ਨੇ ਇੱਕ ਯੁਵਕ ਨੂੰ ਵੀ ਫੜਿਆ ਅਤੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ। ਜਾਣਕਾਰੀ ਅਨੁਸਾਰ ਬਸਤੀ ਨਿਜ਼ਾਮਦੀਨ ਦੀ ਰਹਿਣ ਵਾਲੀ ਪ੍ਰਿਆ ਜਦੋਂ ਸਵੇਰੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਜਾ ਰਹੀ ਸੀ ਤਾਂ ਨੇੜੇ ਪੈਂਦੇ ਫਾਟਕ ਦੇ ਕੋਲੋਂ ਜਦੋਂ ਉਹ ਪਹੁੰਚੀ ਤਾਂ ਕੁਝ ਅਣਪਛਾਤੇ ਲੋਕ ਉਸ ਨਾਲ ਗਾਲੀ ਗਲੋਚ ਕਰਨ ਲੱਗ ਪਏ ਅਤੇ ਉਸ ਦੀ ਬੇਟੀ ਨੂੰ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰਨ ਲੱਗੇ। ਉਸ ਵੱਲੋਂ ਜਦੋਂ ਵਿਰੋਧ ਕੀਤਾ ਗਿਆ ਤਾਂ ਉਕਤ ਲੁਟੇਰਿਆਂ ਵੱਲੋਂ ਉਸ ਨਾਲ ਕੁੱਟਮਾਰ ਵੀ ਕੀਤੀ ਗਈ। ਪ੍ਰਿਆ ਨੇ ਜਦੋਂ ਇਸ ਬਾਰੇ ਰੌਲਾ ਪਾਇਆ ਤਾਂ ਆਸ-ਪਾਸ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਬੱਚਾ ਚੁੱਕਣ ਆਏ ਯੁਵਕ ਉੱਥੋਂ ਭੱਜ ਗਏ, ਜਦਕਿ ਇੱਕ ਆਰੋਪੀ ਲੋਕਾਂ ਦੇ ਕਾਬੂ ਆ ਗਿਆ ਅਤੇ ਉਸ ਨੂੰ ਪਿੰਡ ਵਾਲਿਆਂ ਨੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਪੁੱਛਗਿੱਛ ਵੀ ਕੀਤੀ। ਜਦੋਂ ਕੁਝ ਵੀ ਨਾ ਮੰਨਿਆ ਤਾਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਚੁੱਕੀਆਂ ਹਨ ਤੇ ਪੁਲਿਸ ਨੂੰ ਇਹਨਾਂ ਆਰੋਪੀਆਂ ਨਾਲ ਸਖਤੀ ਨਾਲ ਨਿਪਟਣਾ ਚਾਹੀਦਾ ਹੈ ਅਤੇ ਉਹਨਾਂ ਬੱਚਿਆਂ ਦੀ ਵੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ ਹੈ ਤੇ ਫੜੇ ਗਏ ਆਰੋਪੀ ਤੋਂ ਸਖਤੀ ਨਾਲ ਪੁੱਛਣਾ ਚਾਹੀਦਾ ਹੈ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ।
ਉਹਨੇ ਆਂਦੇ ਪ੍ਰਸ਼ਾਦ ਸਟਾਰਟ ਹੋ ਗਈ। ਹਾਂ, ਵੇਖ ਲਓ ਵੀਰੇ, ਆ ਜਵਾਕ ਚੱਕ ਦਾ ਫੜਿਆ ਗਿਆ ਤੇ ਇਹਦੀ ਸਰਵਿਸ ਹੋਈ ਆ ਮਹੱਲੇ 'ਚ ਤੇ ਨਾਂ ਨੂੰ ਨਾਂ ਦੱਸ ਰਿਹਾ, ਨੰਬਰ ਦਿੱਤਾ ਉਹਨੇ ਆਪਦੇ ਸਾਥੀਆਂ ਦਾ, ਉਹ ਵੀ ਗਲਤ ਦਿੱਤਾ। ਬਾਕੀ ਪੁਲਿਸ ਨੂੰ ਫੋਨ ਕੀਤਾ, ਉਹ ਆਂਦੀ ਪਈ ਆ, ਉਹ ਵੇਖੇਗੀ ਅਗਲੀ ਕਾਰਵਾਈ।
ਤੈਨੂੰ ਤਾਂ ਗਰਮੀ ਲੱਗਦੀ ਨਹੀਂ, ਸਾਡੇ ਵਰਗਿਆਂ ਨੂੰ ਲੱਗ ਰਹੀ ਏ।
ਇਹਨੂੰ ਛਾਂ ਜਿਹੜਾ ਹੈ, ਤੁਸੀਂ ਧੁੱਪੇ ਖੜਾ ਹੋਵੇ ਤਾਂ ਪਤਾ ਚੱਲੇ ਇਹਨੂੰ।
ਖਤਮ ਕਰ, ਸਾਹਮਣੇ ਕੰਮਾਂ ਤੇ ਜਾਣਾ ਹੈ।
ਬਾਕੀ ਜਿੰਨੇ ਵੀ ਬੰਦੇ ਵੇਖ ਰਹੇ ਆ, ਆਪਦੇ ਜਵਾਕਾਂ ਦਾ ਧਿਆਨ ਰੱਖਿਆ ਕਰੋ ਵੀਰੇ।
ਦਿਹਾੜੀ ਮਰੀ ਨਾ ਤੇਰੇ ਤੇ।
ਆਹ ਸ਼ਕਲ ਵੇਖ ਲਓ ਆਂਦੀ, ਆਹ ਬੰਦਾ।
ਹਾਂਜੀ, ਇਹ ਮੇਰੀ ਭਤੀਜੀ ਹੈਗੀ ਆ। ਸੁਬਾਹ ਅੱਠ ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋਹ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉੱਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ੍ਹ, ਉਹ ਸਾਰੇ ਉਹਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤਾਂ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਵੀ ਉਹ ਕਿਹਾ ਵੀ ਕੋਈ ਨਹੀਂ, ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ। ਹੂੰ ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਅਜੇ ਦਿੱਤਾ।
ਕਿਸ ਤਰ੍ਹਾਂ ਦੀ ਮੰਗ ਕਰਦੇ?
ਕਾਰਵਾਈ ਹੁਣ ਆਪ ਲਾ ਲਓ, ਮਾਂ ਬੱਚੇ ਦੇ ਕੋਲੋਂ, ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ, ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ 'ਚ ਸੇਫ ਹੋਊਗਾ?
ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣਿਆ?
ਬੱਚਾ ਇਸ ਟਾਈਮ ਸਕੂਲ ਵੀ ਜਾਂਦੇ ਰਹਿਣਗੇ। ਛੋਟ ਚਲੇ ਤਾਂ ਮਾੜਾ ਬਹੁਤਾ ਨਾਲ ਤੁਰੀ ਫਿਰਦੀ ਆ, ਜਿਹੜਾ ਛੋਟਾ ਬੱਚਾ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ, ਇੰਨਾ ਡਰ ਗਿਆ। ਇਹਦੇ ਤੋਂ ਛੋਟਾ ਦੋਵੇਂ ਭੈਣ ਭਰਾ ਸਕੂਲ ਜਾਂਦੇ, ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ। ਮੈਡਮਾਂ ਕੋਲੇ ਗਏ, ਮੈਡਮਾਂ ਨੂੰ ਵੀ ਕਹਿ ਕੇ ਆਏ ਨਾ ਕਿ ਮੈਡਮਾਂ ਕੋਲੇ ਵੀ ਥੋੜ੍ਹੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ। ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚਿਆਂ ਦਿਖਾਉਣ ਵਾਸਤੇ, ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਹਰ ਸਕੂਲ 'ਚ ਫਿਰਦੇ ਹੋਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਇਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ? ਕੀ ਸਹੂਲਤ ਕੀਤੀ ਹੈ ਤੇ ਕੀ ਮੰਗੇਗੀ ਅਸੀਂ ਸਰਕਾਰ ਤੋਂ? ਜੋ ਪੁਲਿਸ ਦੇ ਸਾਹਮਣੇ ਵੀ ਚੋਰ ਆਪਦੇ ਆਪ ਨੂੰ ਕਹੀ ਜਾ ਰਿਹਾ ਵੀ ਮੇਰਾ ਕੀ ਕਰ ਲੈਣਗੇ, ਸ਼ਾਮ ਨੂੰ ਮੈਨੂੰ ਛੱਡ ਦੇਣਗੇ, ਤੇ ਕੀ ਕੀਤਾ ਜਾਵੇ? ਇੱਥੇ ਜਦੋਂ ਉਹਨੂੰ ਪੁੱਛ ਦੱਸ ਕਰ ਰਹੇ ਸੀ ਉਦੋਂ ਹੀ ਇਸ ਹਿਸਾਬ ਨਾਲ FIROZPUR 'ਚ ਤਾਂ ਕੁਛ ਨਹੀਂ ਬਣ ਸਕਦਾ, ਨਾ ਨਸ਼ਿਆਂ ਦਾ। ਆਮ ਜਨਤਾ ਪਾਰਟੀ ਤਾਂ ਕੁਛ ਨਹੀਂ ਕਰ ਸਕਦੀ। ਸਰਕਾਰ ਜਦੋਂ ਵੋਟਾਂ ਦੀ ਲੋੜ ਹੁੰਦੀ ਮੂੰਹ ਚੱਕ ਕੇ ਭੱਜ ਜਾਂਦੀ, ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ? ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਮਾਂ ਕੋਲੇ ਨਹੀਂ ਸੇਫ ਤੇ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ? ਹੁਣ ਆਪ ਹਿਸਾਬ ਲਾਓ, ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਹਿੰਮਤ ਕਰਕੇ ਬੱਚਾ ਛਡਾ ਲਿਆ, ਜੇ ਬੱਚੇ ਇਕੱਲੇ ਹੁੰਦੇ ਲੈ ਜਾਂਦੇ ਤਾਂ ਮਾਂ ਨੂੰ ਪਤਾ ਲੱਗਣਾ ਸੀ? ਕਿਸੇ ਨੂੰ ਕੁਛ ਨਹੀਂ ਸੀ ਪਤਾ ਲੱਗਣਾ। ਹੋਣੀ ਚਾਹੀਦੀ ਹੈ ਕਾਰਵਾਈ, ਪੁਲਿਸ ਨੂੰ ਵੀ ਕਿਹਾ ਜਾਵੇ, ਪਰ ਪੁਲਿਸ ਤਾਂ ਪੁਲਿਸ ਦੀ ਥੋੜ੍ਹੀ ਜਿਹੀ ਲਾਪਰਵਾਹੀ ਦੇ ਉੱਤੇ ਥੋੜ੍ਹਾ ਜਿਹਾ ਐਵੇਂ ਹੋ ਰਿਹਾ। ਚੋਰੀ ਚਕਾਰੀ ਦਿਨ ਦੁਪਹਿਰੇ, ਥੋੜ੍ਹੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ, ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ, ਭਾਂਡੇ ਵਗੈਰਾ ਸਾਰਾ ਕੁਛ ਹੀ ਲੈ ਗਏ ਹੈਂ, ਸਬਜ਼ੀ ਭਰੀ ਬਣਾਈ ਕੁੱਕਰ 'ਚ ਲੈ ਗਏ। ਆਮ ਲੋਕੀ ਕੀ ਕਰਨਗੇ ਜੋ ਘਰੇ ਬੈਠੇ ਹੀ ਆਪਾਂ ਸੇਫ ਨਹੀਂ ਹੈਗੇ? FIROZPUR ਦੇ ਵਿੱਚ ਨਸ਼ਾ ਇੰਨਾ ਹੋ ਚੁੱਕਿਆ ਨਾ ਕੁਛ ਨਹੀਂ ਕਿਹਾ ਜਾ ਸਕਦਾ, ਬਦਨਾਮ।
ਕੀ ਨਾਮ ਤੁਹਾਡਾ?
ਪੀਆ।
ਕਿੱਥੇ ਰਹਿੰਦੇ ਤੁਸੀਂ?
ਨਿਜ਼ਾਮਦੀਨ ਬਸਤੀ।
ਹਾਂਜੀ, ਜਿਹੜਾ ਅੱਜ ਜਿਹੜਾ ਚੋਰ ਫੜਿਆ, ਇਹ ਕੌਣ ਸੀਗਾ?
ਪਤਾ ਹੀ ਨਹੀਂ ਸਰ ਕੌਣ ਸੀਗਾ ਕੌਣ ਨਹੀਂ ਸੀਗਾ। ਸੁਬਾਹ ਅੱਠ ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸੁਬਾਹ ਅੱਠ ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਬ- ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ ਇਹ ਵਾਰਦਾਤ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੁਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲੈਣ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ।
ਹੂੰ ਹੂੰ
ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ੍ਹ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਹੁਣ ਪੁਲਿਸ ਦੇ ਹਵਾਲੇ ਕੀਤਾ? ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਪੁਲਿਸ। ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਬ- ਲੋਕਾਂ 'ਚ ਉਹ
ਹਾਂਜੀ ਹਾਂਜੀ, ਮੈਂ ਤੇ ਇਹੀ ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਕਿਸੇ ਹੋਰ ਦਾ ਨਾ ਚੱਕਣ।